ਸਤਿ ਸ੍ਰੀ ਅਕਾਲ ਜੀ। ਅੱਜ ਲਾਉਣ ਲੱਗੇ ਹਾਂ ਆਪਾਂ ਗੰਡੇ, ਤੇ ਥਾਂ ਆਪਾਂ ਕਰਤਾ ਸਵਾਰਾ, ਨਾਲ ਬੰਦਾ ਇੱਕ ਲਾ ਲਿਆ। ਸੰਡੇ ਦੀ ਛੁੱਟੀ ਏ ਤੇ ਮੈਂ ਥੋੜੇ ਲਿਆਉਣਾ ਗੰਡੇ ਚੱਕ ਕੇ। ਵੇਖਿਓ ਪਿੱਛੋਂ ਠੀਕ ਹੈ ਪੈਂਟ ਪੁੰਟ ਆਪਣੀ। ਲਿਆ ਵੀ ਇੱਧਰ ਇੰਜ ਮਾਰਦੇ ਆ ਲੀਕ। ਘਰ ਦੇ ਗੰਢਿਆਂ ਵਰਗੀ ਰੀਸ ਨਹੀਂ। ਆਪਦੇ ਹੱਥ ਵਾਸਤੇ ਖਾਦ ਘੱਟ ਪਾਓ, ਵੱਧ ਪਾਓ, ਹੂੰ ਥਾਂ ਹੋਣਾ ਚਾਹੀਦਾ। ਤੇ ਇੰਨੇ ਨਾ ਗਿਆ ਬਹੁਤ ਹੋਣਾ ਹਨਾ, ਗੰਡੇ ਨੇ ਮੋਟਾ ਵੀ ਹੋਣਾ ਫਿਰ। ਤੇ ਬਾਕੀ ਆਪਾਂ ਗੰਡੇ ਲਾ ਕੇ ਥੋੜੀ ਜਿਹੀ ਫੇਰ ਵੀਡੀਓ ਬਣਾਓ।
ਲਓ।
ਲਿਆਓ ਨੇੜੇ ਨੇੜੇ ਲਈ ਆਓ
ਨੇੜੇ ਦਾ ਕੀ ਫਾਇਦਾ?
ਤੇ ਨੇੜੇ ਬਣਾ।
ਓਏ ਆ ਉੱਤੇ ਉੱਤੇ ਕਾਹਤੋਂ ਲਾਈ ਆ ਅਨਾਜ ਨੇ?
ਫੇਰ ਕੀ
ਉੱਤੇ ਨਾ ਲਾ ਵੱਟ ਤੇ।
ਵਾਟਰ ਤੇ ਕੱਤ ਲਾਈ
ਹੂੰ, ਥੱਲੇ ਲਾ ਤੂੰ।
ਵੱਟ ਦੇ ਉੱਤੇ ਤਾਂ ਧਨੀਏ ਲਾਉਣਗੇ ਨਾ।
ਉੱਤੋਂ ਦੀ ਆ ਜਾਓ ਨਾ।
ਵੱਟ ਦੇ ਉੱਤੇ ਤਾਂ ਧਨੀਏ ਲਾ ਦੇ।
ਚੱਲ। ਲੋ ਜੀ, ਹੁਣ ਮੋਬਾਈਲ ਮੇਰੇ ਕੋਲ ਲੈ ਗਏ ਨੇ ਡੈਡੀ ਖੋਹ ਕੇ। ਹੁਣ ਇਹ ਆ ਬਣਾਉਣ ਲੱਗ ਪਏ ਨੇ ਪਸ਼ੂਆਂ ਦੀ ਵੀਡੀਓ। ਉਹ ਲੈ ਗਾਂ ਗੁਆਂ ਖਾਣ ਲੱਗ ਪਏ ਨੇ। ਅੱਜ ਇਹਨਾਂ ਨੂੰ ਫੜਾਤਾ, ਆਂਦੇ ਅਸੀਂ ਬਣਾਵਾਂਗੇ ਵਲੋਗ। ਲਓ ਜੀ, ਹੁਣ ਤੁਰ ਪਏ ਨੇ ਘਰ ਨੂੰ। ਆਪਣੀ ਗੱਡੀ ਉਹ ਖੜੀ ਹੈ ਲਾਲ, ਉਹ ਗੁੜੀਆ ਆ ਗਈ। ਸਪੀਡ ਹੀ ਬੜੀ ਖਿੱਚਤੀ ਇਹਨਾਂ ਨੇ। ਮਾਤਾ ਪ੍ਰਸ਼ਾਦ ਪਕਾ ਰਹੀ ਤੇ ਕਿੱਧਰ ਲੈ ਗਏ, ਭਜਾਈ ਫਿਰਦੇ ਨੇ ਕੈਮਰਾ। ਕਿਹੜਾ ਵਲੋਗ ਬਣਾਈ ਫਿਰਦੇ? ਉਹ ਖਿਲਾਰ ਲਓ ਇੱਕ ਥਾਂ ਤੇ। ਫੇਰ ਆ ਗਏ ਨੇ ਪ੍ਰਸ਼ਾਦਿਆਂ ਨੂੰ। ਹੂੰ ਇਹ ਛੇਤੀ ਛੇਤੀ ਅੱਗੇ ਗੱਡੀ ਆ ਗਈ ਜੀ, ਬ੍ਰੇਕ ਮਾਰ ਦੋ। ਲੱਗਦਾ ਪ੍ਰਾਹੁਣੇ ਆ ਗਏ, ਹੁਣ ਰੁਕਣਗੇ ਲੱਗਦਾ ਕੈਮਰਾ। ਇਹ ਸਾਰਿਆਂ ਨੇ ਬਣਾਤੀ ਵੀਡੀਓ ਨਾ। ਲੋ ਜੀ, ਮਾਸੀ ਆ ਗਈ ਇਲਾਹਾਬਾਦ ਵਾਲੀ। ਲਓ ਜੀ, ਆ ਇੱਕ ਨੰਬਰ ਕਿਆਰੀ, ਆਏ ਦੋ ਨੰਬਰ ਕਿਆਰੀ ਤੇ ਆਏ ਤਿੰਨ ਨੰਬਰ ਕਿਆਰੀ। ਤੇ ਖਿੱਚੀ ਜਾਂਦੇ ਆ ਮੀਟਰ। ਉਹ ਸਾਡਾ ਗੱਟਾ ਅੱਧਾ ਕਰਤਾ ਹਾਫ, ਤੇ ਬਾਕੀ ਅਸੀਂ ਲਾ ਕੇ ਕੰਮ ਨਿਬੇੜ ਕੇ ਫੇਰ ਪਾਵਾਂਗੇ ਵੀਡੀਓ।
ਚਲੋ ਸੰਡੇ ਵਾਲੇ ਦਿਨ ਕੰਮ ਨਿਬੇੜਤਾ, ਫੁਰਤੀ ਮਾਰੀਏ ਤੇ ਪਾਣੀ ਪੂਣੀ ਲਾ ਕੇ ਹੁਣ ਜਾਂਦੇ ਆ ਘਰ ਨੂੰ। ਤੇ ਗੁੱਡ ਨਾਈਟ ਸਾਰਿਆਂ ਨੂੰ। ਮਿਹਨਤ ਕਰੀਏ ਤੇ ਆਪੇ ਕੰਮ ਨਿਬੜ ਜਾਂਦਾ। ਕੈਰੀ ਓਵਰਲੋਡ ਹੋ ਗਈ ਲੱਗਦਾ। ਤੇ thank you video watching ਕਰਨ ਵਾਸਤੇ। ਤੇ ਠੰਡ ਦੇ ਦਿਨ ਚੱਲਣ ਦੇ ਨੇ ਤੇ ਵਾਹਿਗੁਰੂ ਵਾਹਿਗੁਰੂ ਨਾਮ ਜਪੋ, ਸ਼ਹੀਦੀ ਦਿਹਾੜੇ ਚੱਲਣ ਦੇ ਨੇ। ਤੇ ਗੰਡੇ ਗੁੰਡੇ ਲਾਓ ਜੇ ਖਾਣੇ ਆ, ਇਹਨਾਂ ਬਿਨਾਂ ਸਰਦਾ ਨੀਗਾ, ਸੇਬ ਖਾਏ ਬਿਨਾਂ ਸਰ ਜਾਂਦਾ। ਠੀਕ ਹੈ ਜੀ, ਓਕੇ ਬਾਏ। ਸਾਰਿਆਂ ਨੇ ਟੂਟੀਆਂ ਬੰਦ ਕਰ ਦੀਆਂ।